ਬ੍ਰਿਟੇਨ ਵਿੱਚ ਨਿਊਜ਼ੀਲੈਂਡ ਦੇ ਹਾਈ ਕਮਿਸ਼ਨਰ ਨੂੰ ਇਸ ਹਫ਼ਤੇ ਲੰਡਨ ਵਿੱਚ ਇੱਕ ਸਮਾਗਮ ਵਿੱਚ ਅਮਰੀਕੀ ਰਾਸ਼ਟਰਪਤੀ Donaldtrump ਬਾਰੇ ਕੀਤੀਆਂ ਟਿੱਪਣੀਆਂ ਕਾਰਨ ਆਪਣੀ ਨੌਕਰੀ ਤੋਂ ਹੱਥ ਧੋਣਾ ਪਿਆ। ਨਿਊਜ਼ੀਲੈਂਡ ਦੇ ਵਿਦੇਸ਼ ਮੰਤਰੀ ਨੇ ਵੀਰਵਾਰ ਨੂੰ ਇਹ ਜਾਣਕਾਰੀ ਦਿੱਤੀ। ਬ੍ਰਿਟੇਨ ਵਿੱਚ ਨਿਊਜ਼ੀਲੈਂਡ ਦੇ ਹਾਈ ਕਮਿਸ਼ਨਰ ਫਿਲ ਗੋਫ ਨੇ ਮੰਗਲਵਾਰ ਨੂੰ ਲੰਡਨ ਅੰਤਰਰਾਸ਼ਟਰੀ ਮਾਮਲਿਆਂ ਵਿੱਚ ਥਿੰਕ ਟੈਂਕ ਚੈਥਮ ਹਾਊਸ ਦੁਆਰਾ ਆਯੋਜਿਤ ਇੱਕ ਸਮਾਗਮ ਵਿੱਚ ਟਿੱਪਣੀ ਕੀਤੀ। ਗੋਫ ਨੇ ਮਹਿਮਾਨ ਬੁਲਾਰਨ ਫਿਨਲੈਂਡ ਦੀ ਵਿਦੇਸ਼ ਮੰਤਰੀ ਏਲੀਨਾ ਵਾਲਟੋਨੇਨ ਨੇ ਦਰਸ਼ਕਾਂ ਨੂੰ ਇੱਕ ਸਵਾਲ ਪੁੱਛਿਆ ਕਿ ਯੁੱਧ ਦੌਰਾਨ ਬ੍ਰਿਟੇਨ ਦੇ ਨੇਤਾ ਵਿੰਸਟਨ ਚਰਚਿਲ ਦੁਆਰਾ 1938 ਵਿੱਚ ਦਿੱਤੇ ਗਏ ਇੱਕ ਮਸ਼ਹੂਰ ਭਾਸ਼ਣ ਨੂੰ ਦੁਬਾਰਾ ਪੜ੍ਹ ਰਹੇ ਸਨ, ਜਦੋਂ ਚਰਚਿਲ ਉਸ ਸਮੇਂ ਦੇ ਪ੍ਰਧਾਨ ਮੰਤਰੀ ਨੇਵਿਲ ਚੈਂਬਰਲੇਨ ਦੀ ਸਰਕਾਰ ਵਿੱਚ ਸੰਸਦ ਮੈਂਬਰ ਸਨ। ਚਰਚਿਲ ਨੇ ਭਾਸ਼ਣ ਵਿੱਚ ਬ੍ਰਿਟੇਨ ਵੱਲੋਂ ਅਡੋਲਫ ਹਿਟਲਰ ਨਾਲ ਮਿਊਨਿਖ ਸਮਝੌਤੇ ਤੇ ਦਸਤਖਤ ਕਰਨ ਦੀ ਨਿੰਦਾ ਕੀਤੀ ਗਈ, ਜਿਸ ਦੇ ਤਹਿਤ ਜਰਮਨੀ ਨੂੰ ਚੈਕੋਸਲੋਵਾਕੀਆ ਦੇ ਕੁਝ ਹਿੱਸਿਆਂ ਤੇ ਕਬਜ਼ਾ ਕਰਨ ਦੀ ਇਜਾਜ਼ਤ ਦਿੱਤੀ ਗਈ। ਗੋਫ ਨੇ ਦੱਸਿਆ ਕਿ ਚਰਚਿਲ ਨੇ ਚੈਂਬਰਲੇਨ ਨੂੰ ਕਿਹਾ ਸੀ, "ਤੁਹਾਡੇ ਕੋਲ ਜੰਗ ਅਤੇ ਅਪਮਾਨ ਵਿੱਚ ਇੱਕ ਦੀ ਚੋਣ ਸੀ। ਤੁਸੀਂ ਅਪਮਾਨ ਨੂੰ ਚੁਣਿਆ, ਫਿਰ ਵੀ ਤੁਹਾਨੂੰ ਜੰਗ ਮਿਲੇਗੀ।" ਫਿਰ ਗੋਫ ਨੇ ਬਾਲਟੋਨ ਨੂੰ ਪੁੱਛਿਆ, "ਰਾਸ਼ਟਰਪਤੀ Trump ਨੇ ਓਵਲ ਆਫਿਸ ਵਿੱਚ ਚਰਚਿਲ ਦਾ ਬੁੱਤ ਬਹਾਲ ਕੀਤਾ, ਪਰ ਕੀ ਤੁਹਾਨੂੰ ਲੱਗਦਾ ਹੈ ਕਿ ਉਹ ਸੱਚਮੁੱਚ ਇਤਿਹਾਸ ਨੂੰ ਸਮਝਦੇ ਹਨ?" ਨਿਊਜ਼ੀਲੈਂਡ ਦੇ ਸਮਾਚਾਰ ਸੰਗਠਨਾਂ ਦੁਆਰਾ ਪ੍ਰਸਾਰਿਤ ਪ੍ਰੋਗਰਾਮ ਦੇ ਵੀਡੀਓ ਅਨੁਸਾਰ ਨਿਊਜ਼ੀਲੈਂਡ ਦੇ ਰਾਜਦੂਤ ਤੇ ਇਸ ਸਵਾਲ ਤੇ ਦਰਸ਼ਕ ਹੱਸਣ ਲੱਗ ਪਏ ਅਤੇ ਜਿਸ ਤੋਂ ਬਾਅਦ ਵਾਲਟੋਨਨ ਨੇ ਕਿਹਾ ਕਿ ਉਹ ਆਪਣੇ ਆਪ ਨੂੰ ਇਹ ਕਹਿਣ ਤੱਕ ਸੀਮਿਤ ਰੱਖੇਗੀ ਕਿ ਚਰਚਿਲ ਨੇ ਬਹੁਤ ਹੀ ਸਮਾਂ ਰਹਿਤ ਟਿੱਪਣੀ ਕੀਤੀ ਸੀ। ਨਿਊਜ਼ੀਲੈਂਡ ਦੇ ਵਿਦੇਸ਼ ਮੰਤਰੀ ਵਿੰਸਟਨ ਪੀਟਰਸ ਨੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵਿੱਚ ਕਿਹਾ ਕਿ ਗੋਫ ਦੀ ਟਿੱਪਣੀ ਨਿਰਾਸ਼ਾਜਨਕ ਸੀ ਤੇ ਇਸ ਰਾਜਦੂਤ ਦੀ ਸਥਿਤੀ ਅਸਥਿਰ ਬਣਾ ਦਿੱਤੀ। ਪੀਟਰਸ ਨੇ ਇੱਕ ਲਿਖਤੀ ਬਿਆਨ ਵਿੱਚ ਕਿਹਾ ਕਿ ਅਸੀਂ ਵਿਦੇਸ਼ ਮਾਮਲਿਆਂ ਅਤੇ ਵਪਾਰ ਸਕੱਤਰ ਬੋਇਡੇ ਕੋਰੀ ਨੂੰ ਲੰਡਨ ਵਿੱਚ ਨਿਊਜ਼ੀਲੈਂਡ ਹਾਈ ਕਮਿਸ਼ਨ ਵਿੱਚ ਲੀਡਰਸ਼ਿਪ ਤਬਦੀਲੀ ਲਈ ਗੋਫ ਨਾਲ ਮਿਲ ਕੇ ਕੰਮ ਕਰਨ ਲਈ ਕਿਹਾ ਹੈ। ਗੋਫ ਜਨਵਰੀ 2023 ਤੋਂ ਯੂਕੇ ਵਿੱਚ ਨਿਊਜ਼ੀਲੈਂਡ ਦੇ ਹਾਈ ਕਮਿਸ਼ਨਰ ਹਨ। ਉਹਨਾਂ ਇਸ ਮਾਮਲੇ ਤੇ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਨਿਊਜ਼ੀਲੈਂਡ ਦੀ ਸਾਬਕਾ ਪ੍ਰਧਾਨ ਮੰਤਰੀ ਹੈਲਨ ਕਲਾਰਕ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਸਾਂਝੀ ਕੀਤੀ ਇੱਕ ਪੋਸਟ ਵਿੱਚ ਗੋਫ ਬਰਖਾਸਤਗੀ ਦੀ ਨਿੰਦਾ ਕੀਤੀ। ਬ੍ਰਿਟੇਨ ਵਿੱਚ ਨਿਊਜ਼ੀਲੈਂਡ ਦੇ ਹਾਈ ਕਮਿਸ਼ਨਰ ਨੂੰ ਇਸ ਹਫ਼ਤੇ ਲੰਡਨ ਵਿੱਚ ਇੱਕ ਸਮਾਗਮ ਵਿੱਚ ਅਮਰੀਕੀ ਰਾਸ਼ਟਰਪਤੀ donaldtrump ਬਾਰੇ ਕੀਤੀਆਂ ਟਿੱਪਣੀਆਂ ਕਾਰਨ ਆਪਣੀ ਨੌਕਰੀ ਤੋਂ ਹੱਥ ਧੋਣਾ ਪਿਆ। ਨਿਊਜ਼ੀਲੈਂਡ ਦੇ ਵਿਦੇਸ਼ ਮੰਤਰੀ ਨੇ ਵੀਰਵਾਰ ਨੂੰ ਇਹ ਜਾਣਕਾਰੀ ਦਿੱਤੀ। ਬ੍ਰਿਟੇਨ ਵਿੱਚ ਨਿਊਜ਼ੀਲੈਂਡ ਦੇ ਹਾਈ ਕਮਿਸ਼ਨਰ ਫਿਲ ਗੋਫ ਨੇ ਮੰਗਲਵਾਰ ਨੂੰ ਲੰਡਨ ਅੰਤਰਰਾਸ਼ਟਰੀ ਮਾਮਲਿਆਂ ਵਿੱਚ ਥਿੰਕ ਟੈਂਕ ਚੈਥਮ ਹਾਊਸ ਦੁਆਰਾ ਆਯੋਜਿਤ ਇੱਕ ਸਮਾਗਮ ਵਿੱਚ ਟਿੱਪਣੀ ਕੀਤੀ। ਗੋਫ ਨੇ ਮਹਿਮਾਨ ਬੁਲਾਰਨ ਫਿਨਲੈਂਡ ਦੀ ਵਿਦੇਸ਼ ਮੰਤਰੀ ਏਲੀਨਾ ਵਾਲਟੋਨੇਨ ਨੇ ਦਰਸ਼ਕਾਂ ਨੂੰ ਇੱਕ ਸਵਾਲ ਪੁੱਛਿਆ ਕਿ ਯੁੱਧ ਦੌਰਾਨ ਬ੍ਰਿਟੇਨ ਦੇ ਨੇਤਾ ਵਿੰਸਟਨ ਚਰਚਿਲ ਦੁਆਰਾ 1938 ਵਿੱਚ ਦਿੱਤੇ ਗਏ ਇੱਕ ਮਸ਼ਹੂਰ ਭਾਸ਼ਣ ਨੂੰ ਦੁਬਾਰਾ ਪੜ੍ਹ ਰਹੇ ਸਨ, ਜਦੋਂ ਚਰਚਿਲ ਉਸ ਸਮੇਂ ਦੇ ਪ੍ਰਧਾਨ ਮੰਤਰੀ ਨੇਵਿਲ ਚੈਂਬਰਲੇਨ ਦੀ ਸਰਕਾਰ ਵਿੱਚ ਸੰਸਦ ਮੈਂਬਰ ਸਨ। ਚਰਚਿਲ ਨੇ ਭਾਸ਼ਣ ਵਿੱਚ ਬ੍ਰਿਟੇਨ ਵੱਲੋਂ ਅਡੋਲਫ ਹਿਟਲਰ ਨਾਲ ਮਿਊਨਿਖ ਸਮਝੌਤੇ ਤੇ ਦਸਤਖਤ ਕਰਨ ਦੀ ਨਿੰਦਾ ਕੀਤੀ ਗਈ, ਜਿਸ ਦੇ ਤਹਿਤ ਜਰਮਨੀ ਨੂੰ ਚੈਕੋਸਲੋਵਾਕੀਆ ਦੇ ਕੁਝ ਹਿੱਸਿਆਂ ਤੇ ਕਬਜ਼ਾ ਕਰਨ ਦੀ ਇਜਾਜ਼ਤ ਦਿੱਤੀ ਗਈ। ਗੋਫ ਨੇ ਦੱਸਿਆ ਕਿ ਚਰਚਿਲ ਨੇ ਚੈਂਬਰਲੇਨ ਨੂੰ ਕਿਹਾ ਸੀ, "ਤੁਹਾਡੇ ਕੋਲ ਜੰਗ ਅਤੇ ਅਪਮਾਨ ਵਿੱਚ ਇੱਕ ਦੀ ਚੋਣ ਸੀ। ਤੁਸੀਂ ਅਪਮਾਨ ਨੂੰ ਚੁਣਿਆ, ਫਿਰ ਵੀ ਤੁਹਾਨੂੰ ਜੰਗ ਮਿਲੇਗੀ।" ਫਿਰ ਗੋਫ ਨੇ ਵਾਲਟੋਨਨ ਨੂੰ ਪੁੱਛਿਆ, "ਰਾਸ਼ਟਰਪਤੀ Trump ਨੇ ਓਵਲ ਆਫਿਸ ਵਿੱਚ ਚਰਚਿਲ ਦਾ ਬੁੱਤ ਬਹਾਲ ਕੀਤਾ, ਪਰ ਕੀ ਤੁਹਾਨੂੰ ਲੱਗਦਾ ਹੈ ਕਿ ਉਹ ਸੱਚਮੁੱਚ ਇਤਿਹਾਸ ਨੂੰ ਸਮਝਦੇ ਹਨ?" ਨਿਊਜ਼ੀਲੈਂਡ ਦੇ ਸਮਾਚਾਰ ਸੰਗਠਨਾਂ ਦੁਆਰਾ ਪ੍ਰਸਾਰਿਤ ਪ੍ਰੋਗਰਾਮ ਦੇ ਵੀਡੀਓ ਅਨੁਸਾਰ ਨਿਊਜ਼ੀਲੈਂਡ ਦੇ ਰਾਜਦੂਤ ਤੇ ਇਸ ਸਵਾਲ ਤੇ ਦਰਸ਼ਕ ਹੱਸਣ ਲੱਗ ਪਏ ਅਤੇ ਜਿਸ ਤੋਂ ਬਾਅਦ ਵਾਲਟੋਨਨ ਨੇ ਕਿਹਾ ਕਿ ਉਹ ਆਪਣੇ ਆਪ ਨੂੰ ਇਹ ਕਹਿਣ ਤੱਕ ਸੀਮਿਤ ਰੱਖੇਗੀ ਕਿ ਚਰਚਿਲ ਨੇ ਬਹੁਤ ਹੀ ਸਮਾਂ ਰਹਿਤ ਟਿੱਪਣੀ ਕੀਤੀ ਸੀ। ਨਿਊਜ਼ੀਲੈਂਡ ਦੇ ਵਿਦੇਸ਼ ਮੰਤਰੀ ਵਿੰਸਟਨ ਪੀਟਰਸ ਨੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵਿੱਚ ਕਿਹਾ ਕਿ ਗੋਫ ਦੀ ਟਿੱਪਣੀ ਨਿਰਾਸ਼ਾਜਨਕ ਸੀ ਤੇ ਇਸ ਰਾਜਦੂਤ ਦੀ ਸਥਿਤੀ ਅਸਥਿਰ ਬਣਾ ਦਿੱਤੀ। ਪੀਟਰਸ ਨੇ ਇੱਕ ਲਿਖਤੀ ਬਿਆਨ ਵਿੱਚ ਕਿਹਾ ਕਿ ਅਸੀਂ ਵਿਦੇਸ਼ ਮਾਮਲਿਆਂ ਅਤੇ ਵਪਾਰ ਸਕੱਤਰ ਬੋਇਡ ਕੋਰੀ ਨੂੰ ਲੰਡਨ ਵਿੱਚ ਨਿਊਜ਼ੀਲੈਂਡ ਹਾਈ ਕਮਿਸ਼ਨ ਵਿੱਚ ਲੀਡਰਸ਼ਿਪ ਤਬਦੀਲੀ ਲਈ ਗੋਫ ਨਾਲ ਮਿਲ ਕੇ ਕੰਮ ਕਰਨ ਲਈ ਕਿਹਾ ਹੈ। ਗੋਫ ਜਨਵਰੀ 2023 ਤੋਂ ਯੂਕੇ ਵਿੱਚ ਨਿਊਜ਼ੀਲੈਂਡ ਦੇ ਹਾਈ ਕਮਿਸ਼ਨਰ ਹਨ। ਉਹਨਾਂ ਇਸ ਮਾਮਲੇ ਤੇ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਨਿਊਜ਼ੀਲੈਂਡ ਦੀ ਸਾਬਕਾ ਪ੍ਰਧਾਨ ਮੰਤਰੀ ਹੈਲਨ ਕਲਾਰਕ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਸਾਂਝੀ ਕੀਤੀ ਇੱਕ ਪੋਸਟ ਵਿੱਚ ਗੋਫ ਬਰਖਾਸਤਗੀ ਦੀ ਨਿੰਦਾ ਕੀਤੀ।